ਇਸ ਵੇਲੇ ਦੀ ਵੱਡੀ ਖਬਰ ਰਾਜਪੁਰਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਇਸ ਸੜਕ ਹਾਦਸੇ ਦੇ ਵਿੱਚ ਕੈਂਟਰ ਚਾਲਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ, ਜਿਸ ਨੂੰ ਚੰਡੀਗੜ੍ਹ PGI refer ਕਰਵਾਇਆ ਗਿਆ। ਤੇ ਤਸਵੀਰਾਂ ਮੌਕੇ ਦੀਆਂ ਦਿਖਾ ਰਹੇ ਹਾਂ, ਜਿੱਥੇ ਮੌਕੇ ਦੇ ਉੱਪਰ ਥਾਣਾ ਸਦਰ ਰਾਜਪੁਰਾ ਦੇ ਮੁਖੀ ਇੰਸਪੈਕਟਰ ਕਿਰਪਾਲ ਸਿੰਘ ਮੋਹੀ ਤੇ ਟ੍ਰੈਫਿਕ ਇੰਚਾਰਜ ਰਾਜਪੁਰਾ ਗੁਰਬਚਨ ਸਿੰਘ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਟ੍ਰੈਫਿਕ ਨੂੰ ਸੁਚਾਰੂ ਰੂਪ ਦੇ ਵਿੱਚ ਚਲਾਇਆ ਜਾ ਰਿਹਾ ਤੇ NHAI ਦੀ ਟੀਮ ਦੀ ਮਦਦ ਦੇ ਨਾਲ ਜੋ ਹਾਈਡਰੇ ਮਸ਼ੀਨਾਂ ਦੀ ਮਦਦ ਦੇ ਨਾਲ ਦੋਨਾਂ ਟਰੱਕਾਂ ਨੂੰ ਸਾਈਡ ਦੇ ਉੱਪਰ ਕੀਤਾ ਗਿਆ ਤੇ ਹੁਣ ਜੋ ਹਾਈਵੇ ਨੂੰ ਸੁਚਾਰੂ ਰੂਪ ਦੇ ਵਿੱਚ ਚਲਾਇਆ ਗਿਆ ਹੈ। ਫਿਲਹਾਲ ਇਸ ਘਟਨਾ ਦੇ ਵਿੱਚ ਜੋ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਤੇ ਜੋ ਕੈਂਟਰ ਚਾਲਕ ਹੈ ਉਹ ਜ਼ਰੂਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ, ਜੋ ਦੱਸਿਆ ਜਾ ਰਿਹਾ ਹੈ ਕਿ ਉਸ ਦੀਆਂ ਜਿਹੜੀਆਂ ਦੋਨੋਂ ਲੱਤਾਂ ਟੁੱਟ ਚੁੱਕੀਆਂ ਨੇ। ਤੇ ਮੌਕੇ ਦੇ ਉੱਪਰ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਮੌਜੂਦ ਹੈ ਤੇ NHAI ਦੀ ਟੀਮ ਦੇ ਵੱਲੋਂ ਜੋ ਹੈ ਹਾਈਡਰੇ ਦੀ ਮਦਦ ਦੇ ਨਾਲ ਦੋਨਾਂ ਟਰੱਕਾਂ ਨੂੰ ਸਾਈਡ ਤੇ ਕੀਤਾ ਜਾ ਰਿਹਾ ਤੇ ਟ੍ਰੈਫਿਕ ਨੂੰ ਸੁਚਾਰੂ ਰੂਪ ਦੇ ਵਿੱਚ ਚਲਾਇਆ ਜਾ ਰਿਹਾ। ਤੇ ਇਸ ਦੌਰਾਨ ਜੋ ਹੈ ਦੱਸਿਆ ਜਾ ਰਿਹਾ ਕਿ ਜੋ ਟਰੱਕ ਦਾ ਟਾਇਰ, ਜਿਹੜੇ ਟੈਂਕਰ ਦਾ ਟਾਇਰ ਫਟਿਆ ਹੋਇਆ ਸੀ, ਉਸ ਟੈਂਕਰ ਦੇ ਵਿੱਚ ਸਕ੍ਰੈਪ ਭਰੀ ਹੋਈ ਹੈ ਤੇ ਓਵਰਲੋਡ ਹੋਣ ਕਾਰਨ ਜਿਹੜਾ ਹੈ ਜੋ ਹਾਈਡਰੇ ਮਸ਼ੀਨਾਂ ਦੀ ਮਦਦ ਇਸ ਸਮੇਂ ਲਈ ਜਾ ਰਹੀ ਹੈ ਤੇ ਦੋਨਾਂ ਨੂੰ ਸਾਈਡ ਤੇ ਕਰਕੇ ਹੁਣ ਟ੍ਰੈਫਿਕ ਸੁਚਾਰੂ ਰੂਪ ਨਾਲ ਚਲਾਈ ਜਾ ਰਹੀ ਹੈ।
ਮੈਂ SHO Kirpal Singh, ਸਦਰ ਰਾਜਪੁਰਾ ਜੀ।
ਸਰ, ਇਹ ਜਿਹੜੀ ਸਮੱਸਿਆ ਆਈ ਹੈ ਜਿਸ ਵਿੱਚ ਐਕਸੀਡੈਂਟ ਹੋਇਆ ਜੀ, ਇਹਦੇ ਬਾਰੇ ਜਾਣਕਾਰੀ ਦਿਓ।
ਇੱਥੇ ਸਵੇਰੇ ਤਕਰੀਬਨ ਸਾਨੂੰ ਕੰਟਰੋਲ ਰੂਮ ਤੋਂ ਇੱਕ ਫੋਨ ਆਇਆ ਸੀਗਾ ਵੀ ਇੱਕ ਜਿਹੜਾ ਟਰੱਕ ਹੈ ਉਹਦਾ ਨਾ ਇੱਕ ਟਾਇਰ ਫਟ ਕੇ ਨਾ ਉਹ ਨਾਲ ਕੱਚੇ ਦੇ ਵਿੱਚ ਥੋੜਾ ਥੱਲੇ ਨੀਵਾਂ ਹੋ ਗਿਆ ਸੀਗਾ। ਉਹਦੇ ਪਿੱਛੋਂ ਇੱਕ ਕੈਂਟਰ ਆਇਆ, ਉਹ ਜਿਹੜਾ ਟਰੱਕ ਨਾਲ ਹਿੱਟ ਹੋਣ ਨਾਲ ਕਾਫੀ ਮਤਲਬ ਪਿੱਛੇ ਬਲੌਕ ਹੋ ਗਿਆ ਸੀਗਾ ਰੋਡ। ਅਸੀਂ ਦੋ ਹੈਡਰਾ ਵਗੈਰਾ ਮੰਗਾ ਕੇ ਸਾਰਾ ਰੋਡ ਮਤਲਬ ਸਾਰਾ ਕਲੀਅਰ ਕਰਾਤਾ। ਇਸ ਟਾਈਮ ਕੋਈ ਪ੍ਰੋਬਲਮ ਨਹੀਂ, ਰੋਡ ਖੁੱਲ ਗਿਆ, ਬਿਲਕੁਲ ਚੱਲ ਪਿਆ। ਲੋਕਾਂ ਨੂੰ ਤਾਂ ਇਹੀ ਕਹਾਂਗੇ ਜੀ, ਜਿੱਦਾਂ ਮਤਲਬ ਕੋਈ ਫਲੈਕਸ ਵਗੈਰਾ ਲਾਏ ਜਾਣ ਗੱਡੀਆਂ ਦੇ ਪਿੱਛੇ, ਜਿਹੜਾ ਮਤਲਬ ਪਤਾ ਲੱਗੇ। ਉਹ ਟਰੱਕ ਦਾ ਇਹੀ ਪ੍ਰੋਬਲਮ ਆਈ ਹੈ, ਉਹਦੇ ਪਿੱਛੇ ਕੋਈ ਲਾਈਟ ਵਗੈਰਾ ਨਹੀਂ ਸੀ, ਤਾਂ ਕਰਕੇ ਦੂਜਾ ਟਰੱਕ ਉਹਦੇ ਨਾਲ ਹਿੱਟ ਹੋਇਆ। ਚੱਲਣ ਜੀ, ਧਿਆਨ ਨਾਲ ਚੱਲਣ, ਇਹੀ ਕਹਾਂਗੇ ਜੀ।
ਪਿੱਛੇ ਟਰੈਕਟਰ ਲਾ ਕੇ ਰੱਖਣੇ ਚਾਹੀਦੇ ਜੀ।
ਹਾਂਜੀ ਸਰ, ਜੀ ਸਰ।
ਸਰ, ਮੈਂ ਗੁਰਬਚਨ ਸਿੰਘ, ਟ੍ਰੈਫਿਕ ਇੰਚਾਰਜ ਰਾਜਪੁਰਾ ਜੀ। ਇਹ ਕੀ ਸੀਗਾ ਜੀ, ਰਾਤ ਇੱਕ ਗੱਡੀ ਦਾ ਟਾਇਰ ਪਟ ਗਿਆ ਸੀਗਾ ਜੀ। ਉਹ ਗੱਡੀ ਸਾਈਡ ਤੇ ਖੜੀ ਸੀ, ਪਿੱਛੋਂ ਇੱਕ ਕੈਂਟਰ ਗੱਡੀ ਗੰਨੇ ਦੀ ਭਰੀ ਹੋਈ ਸੀਗੀ ਜੀ, ਤੇ ਇਸਨੇ ਜੀ ਇਹਦੇ ਪਿੱਛੇ ਬੈਕ ਸਾਈਡ ਤੇ ਵੱਜ ਗਈ ਜੀ ਇਹਦੇ ਕੋਲੋਂ ਉਹ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਸਰ, ਇੱਕ ਡਰਾਈਵਰ ਦੇ ਸੱਟਾਂ ਲੱਗੀਆਂ ਨੇ, ਉਹ PGI ਲੈ ਗਏ ਆ। ਉਹਦੀ ਲੱਤਾਂ ਸ਼ਾਇਦ ਪਤਾ ਲੱਗਾ ਵੀ ਉਹਦੀ ਲੱਤਾਂ ਤੇ ਟੁੱਟ ਗਈਆਂ ਨੇ, ਤੇ ਬਾਕੀ ਜਾਨੀ ਨੁਕਸਾਨ ਤੋਂ ਬਚਾਅ ਹੈ, ਗੱਡੀ ਦਾ ਨੁਕਸਾਨ ਹੈਗਾ ਜੀ।
ਇਹ ਗੱਡੀ ਗੰਨੇ ਵਾਲੀ ਕਿਹੜੇ ਸਾਈਡ ਤੋਂ ਆ ਰਹੀ ਸੀ ਜੀ?
ਇਹ ਸਰ ਦੋਨੇ ਗੱਡੀਆਂ ਇਧਰੋਂ ਆਈਆਂ ਸੀ ਜੀਰਕਪੁਰ ਸਾਈਡ ਤੋਂ, ਬਨੂੜ ਸਾਈਡ ਤੋਂ ਆ ਰਹੀਆਂ ਸਰ।
ਬਨੂੜ ਸਾਈਡ ਤੋਂ ਆ ਰਹੀ ਸੀਗੀਆਂ।
ਪਹਿਲਾਂ ਉਹ ਗੱਡੀ ਸੀ ਜੀ, ਉਹਦਾ ਟਾਇਰ ਪੱਟ ਗਿਆ ਅਗਲਾ ਜੀ, ਉਹ ਖੜੀ ਸੀ, ਇਹ ਪਿੱਛੋਂ ਆ ਕੇ ਫਿਰ ਵਿੱਚ ਵੱਜੀ ਜੀ।
ਕੋਈ ਕੀਤੀ ਕਾਰਵਾਈ ਇਹਨਾਂ ਖਿਲਾਫ ਕਿਸੇ ਦੇ?
ਇਹ ਸਰ ਇਹਨਾਂ ਦੇ ਹੁਣ ਪਰਚਾ ਦੇਣਗੇ ਜੀ ਚੌਂਕੀ ਇੰਚਾਰਜ ਜਨਸੋਆ ਜੀ, ਤੇ ਸਾਡੇ ਨਾਲ NHAI ਦੀ ਟੀਮ ਵੀ ਨਾਲ ਆਈ ਹੋਈ ਜੀ। ਉਹ ਲਾ ਕੇ ਅਸੀਂ ਦੋ ਹੈਡਰੇ ਲਾ ਕੇ ਜੀ ਤੇ ਗੱਡੀਆਂ ਸਾਈਡ ਕਰਾਈਆਂ ਨੇ। ਹੁਣ ਜਾਮ ਸੀਗਾ ਜੀ, ਉਹ ਜਾਮ ਖੁਲਵਾਤਾ ਗਿਆ ਜੀ।
ਜਾਮ ਬਹੁਤ ਲੰਮਾ, ਕਿਲੋਮੀਟਰ ਤੱਕ ਜਾਮ ਲੱਗਿਆ ਪਿਆ ਜੀ ਹਲੇ ਵੀ।
ਹਾਂਜੀ ਸਰ, ਇਹ ਹੈਡਰਾਂ ਨਾਲ ਗੱਡੀਆਂ ਚੱਕੀਆਂ ਜੀ, ਓਵਰਲੋਡ ਸੀ ਇੱਕ ਗੱਡੀ ਜੀ, ਇਹ ਗੱਡੀ ਗੰਨੇ ਵਾਲੀ ਵੀ ਓਵਰ ਸੀ, ਦੋਨੋਂ ਚੁਕਾ ਕੇ ਦੋ ਹੈਡਰ ਲਗਾ ਕੇ ਸਾਈਡ ਕਰਾਈਆਂ।
ਆਮ ਲੋਕਾਂ ਨੂੰ ਬਾਈ ਜੀ ਕੀ ਕਹਿਣਾ ਚਾਹੁੰਦੇ ਹੋ?
ਆਮ ਲੋਕਾਂ ਨੂੰ ਸਰ ਇਹੀ ਹੈ ਜੀ, ਬਸ ਇਹ ਜਿੱਦਾਂ ਕਿ ਓਵਰ ਸਪੀਡ ਨਾ ਕਰੋ, ਰਾਤ ਦੇ ਸਮੇਂ ਧੁੰਦ ਹੈ ਜੀ, ਤੁਸੀਂ ਆਪਣੇ ਰਿਫਲੈਕਟਰ ਲਗਾਓ। ਬੈਕ ਜੇਕਰ ਇੱਦਾਂ ਦੀ ਕੋਈ ਗੱਡੀ ਖਰਾਬ ਹੋ ਜਾਂਦੀ ਹੈ ਤੇ ਉਹਦੇ ਪਿੱਛੇ ਆਪਣਾ ਰਿਫਲੈਕਟਰ ਲਗਾ ਦਿਓ ਜਾਂ ਕੋਈ ਅੱਗ ਵਗੈਰਾ ਬਾਲੋ ਜੀ।
ਨਾਮ ਹੈ ਸਰ ਆਪਣਾ?
ਮੇਰਾ ਨਾਮ ਮੰਨੀ ਹੈ ਜੀ।
ਕਿੱਥੇ ਰਹਿਣ ਵਾਲਾ ਬਈ?
ਆਪਾਂ ਮੁਕਤਸਰ ਤੋਂ ਰਹਿਣ ਵਾਲੇ।
ਤੇ ਕੀ ਰਾਤ ਹੋਇਆ ਸੀਗਾ, ਕਿਸ ਤਰ੍ਹਾਂ, ਕੌਣ ਸੀਗਾ ਨਾਲ?
ਵੀਰੇ, ਰਾਤ ਮੈਂ ਤੇ ਮੇਰਾ ਭਾਈ ਸੀਗੇ ਦੋਨੇ ਵੀਰੇ। ਉਹ ਗੱਡੀ ਚਲਾਉਂਦਾ ਬਈ, ਮੈਂ ਸੁੱਤਾ ਪਿਆ ਸੀ ਤੇ ਉਹਨੂੰ ਪਤਾ ਨਹੀਂ ਲੱਗਿਆ ਵੀ ਗਾਂਹ ਗੱਡੀ ਪੈਂਚਰ ਹੋਈ ਖੜੀ ਸੀਗੀ ਤੇ ਵਿੱਚ ਜਾ ਲੱਗੀ ਗੱਡੀ।
ਤੁਸੀਂ ਕੀ ਲੈ ਕੇ ਆ ਰਹੇ ਸੀਗੇ ਜੀ?
ਅਸੀਂ ਗੰਨਾ ਲੈ ਕੇ ਆ ਰਹੇ ਸੀ।
ਕਿੱਥੋਂ ਲਿਆਏ ਸੀ ਗੰਨਾ?
ਗੰਨਾ ਉੱਥੋਂ ਹੀ ਭਰਿਆ ਸੀ ਜੀ।
ਅੱਛਾ।
ਤੇ ਮੁਕਤਸਰ ਜਾਣਾ ਸੀ।
ਤੇ ਉਹ ਗੱਡੀ ਖੜੀ ਸੀ ਪਹਿਲਾਂ ਹੀ?
ਹਾਂਜੀ, ਗੱਡੀ ਖੜੀ ਸੀ।
ਅੱਛਾ ਜੀ, ਤੁਹਾਨੂੰ ਸਿੱਧਾ ਤੱਕ ਦਿਖੀ ਨਹੀਂ ਫਿਰ ਹੈਗੀ?
ਦਿਖੀ ਨਹੀਂ ਜੀ ਮੇਰੇ ਭਾਈ ਨੂੰ ਗੱਡੀ।
ਤੇ ਜਿਹੜਾ ਡਰਾਈਵਰ ਸੀ ਉਹਦਾ ਕਿੰਨਾ ਨੁਕਸਾਨ ਹੋਇਆ ਜੀ?
ਉਹਦੀਆਂ ਹੀ ਲੱਤਾਂ ਟੁੱਟ ਗਈਆਂ ਦੋ ਹੀ।
ਅੱਛਾ, ਫਿਰ ਕਿੱਥੇ ਭਰਤੀ ਕੀਤਾ ਜੀ ਉਹਨੂੰ?
ਪਤਾ ਨਹੀਂ ਜੀ, ਇਹ ਲੈ ਗਏ ਸੀਗੀ ਭਰਤੀ।
ਅੱਛਾ,
ਕੋਈ ਗੱਲਬਾਤ ਹੋਈ ਤੁਹਾਡੀ ਉਹਨਾਂ ਨਾਲ?
ਨਾ ਜੀ, ਮੇਰੀ ਕੋਈ ਗੱਲਬਾਤ ਨਹੀਂ ਹਲੇ ਹੋਈ। ਤੇ ਮੇਰੇ ਸੱਟਾਂ ਲੱਗੀਆਂ ਵੀ, ਇੱਕ ਇੱਥੇ ਲੱਗੀ ਵੀ ਹੈ।
ਤੁਹਾਡੇ ਵੀ ਸੱਟਾਂ ਲੱਗੀ ਹੋਈਆਂ? ਅੱਛਾ ਜੀ, ਤੇ ਤੁਸੀਂ ਕੀ ਨਾਮ ਹੈ, ਆਪਣੇ ਭਾਈ ਦਾ ਪਤਾ ਨਹੀਂ ਕੀਤਾ ਵੀ ਕਿਹੜੇ ਹਸਪਤਾਲ 'ਚ ਐਡਮਿਟ ਹੈ, ਕਿੱਥੇ ਹੈ ਉਹ?
ਨਾ ਜੀ, ਮੈਨੂੰ ਨਹੀਂ ਪਤਾ ਜੀ, ਇਹ ਲੈ ਗਏ ਸੀ, ਐਂਬੂਲੈਂਸ ਆ ਗਈ ਸੀਗੀ।
ਅੱਛਾ, ਐਂਬੂਲੈਂਸ ਵਾਲੇ ਲੈ ਕੇ ਗਏ ਹੈ।
ਹਾਂਜੀ, ਐਂਬੂਲੈਂਸ ਵਾਲੇ।
ਕਿੰਨੇ ਕੁ ਵਜੇ ਰਾਤ, ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ?
ਇਹ ਤੜਕੇ 6 ਵਜੇ ਦੀ ਗੱਲ ਹੈ ਜੀ।
ਸਵੇਰ ਦੀ ਹੈ?
ਹਾਂਜੀ, ਤੜਕੇ 6 ਵਜੇ ਦੀ।